ਵੀਰ ਵੀ। ਧੇਤੇ ਦਾ ਅਰਥ ਹੁੰਦਾ ਧੀ ਵਾਲੇ, ਪਤੇਤੇ ਦਾ ਅਰਥ ਹੁੰਦਾ ਪੁੱਤ ਵਾਲੇ। ਮਹਾਰਾਜ ਪੁੱਤ ਵਾਲੇ ਤੇ ਧੀ ਵਾਲੇ ਇੱਕ ਦੂਜੇ ਨੂੰ ਗਲੇ ਲਾ ਕੇ ਮਿਲਣ ਲੱਗੇ ਐ, ਖੁਸ਼ੀ ਦਾ ਇਜ਼ਹਾਰ ਕਰਨਗੇ, ਮਿਲਣੀ ਦੀ ਰਸਮ ਹੋਣ ਲੱਗੀ ਐ। ਇਹ ਸ਼ਬਦ ਬੜੇ ਪੁਰਾਣੇ ਐ, ਸਾਡੇ ਉਹ ਪੰਜਾਬੀ ਕੋਸ਼ ਵਿੱਚੋਂ ਸ਼ਬਦ ਆਏ ਐ ਜਿਹੜੇ ਸਾਡੇ ਵੱਡਿਆਂ ਵਡੇਰਿਆਂ ਨੇ ਬੜੇ ਸੋਚ ਕੇ ਸ਼ਬਦ ਬਣਾਏ ਪੁਰਾਤਨ। ਉਸ ਵੇਲੇ ਅਰਦਾਸ ਹੋਈ, ਮਹਾਰਾਜ ਦਾ ਧੰਨਵਾਦ ਕੀਤਾ। ਇੱਕ ਪਾਸੇ ਪਟਵਾਰੀਆਂ ਦਾ ਪੁੱਤ ਵਿਆਹੁਣ ਆਇਆ, ਦੂਜੇ ਪਾਸੇ ਕਾਨੂੰਗੋ ਦੀ ਧੀ ਹੈ। ਹੁਣ ਕਈ ਵਾਰੀ ਆਪਾਂ ਕਹੀ ਜਾਂਦੇ ਮਹਿਤਾ ਕਾਲੂ ਜੀ, ਨਹੀਂ, ਉਹਨਾਂ ਦਾ ਨਾਮ ਸੀ ਮਹਿਤਾ ਕਲਿਆਣ ਦਾਸ। ਆਮ ਵੀ ਕਿਸੇ ਬੰਦੇ ਦਾ ਨਾਮ ਹੋਵੇ ਨਾ ਪਿੰਡ 'ਚ ਇਹੋ ਜਿਹਾ ਛੋਟਾ ਜਿਹਾ, ਹੁਣ ਲੋਕੀ ਉਹਨੂੰ ਵੀ ਇਸ ਤਰ੍ਹਾਂ ਨਹੀਂ ਕਹਿੰਦੇ। ਸਤਿਕਾਰ ਦੇਣਾ ਚਾਹੀਦਾ ਹਰ ਬੰਦੇ ਨੂੰ, ਹਰ ਬੰਦੇ ਦੀ ਰਿਸਪੈਕਟ ਹੈ, ਇੱਜ਼ਤ ਹੈ। ਤੇ ਰੱਬ ਦੇ ਬਾਪ ਦਾ ਨਾਂ ਲੈਣਾ ਹੋਵੇ ਤੇ ਸਾਡੇ ਪ੍ਰਚਾਰਕ ਹੀ ਕਹੀ ਜਾਂਦੇ ਆ, ਛੋਟੇ ਨਾਮ ਨਾਲ ਯਾਦ ਕਰਦੇ। ਪਟਵਾਰੀਆਂ ਦਾ ਪੁੱਤ ਵਿਆਹੁਣ ਗਿਆ ਮਹਿਤਾ ਕਲਿਆਣ ਦਾਸ ਪਟਵਾਰੀ ਸਾਹਿਬ, ਤੇ ਦੂਜੇ ਪਾਸੇ ਬੀਬੀ ਸੁਲੱਖਣੀ ਕਾਨੂੰਗੋ, ਬਾਬਾ ਮੂਲ ਚੰਦ ਜੀ ਚੋਣੇ ਗੋਤ ਨਾਲ ਸੰਬੰਧਿਤ ਉਹਨਾਂ ਦੀ ਧੀ ਹੈ। ਪਟਵਾਰੀ ਦੀ ਉਦੋਂ ਵੀ ਟੌਰ ਸੀ ਤੇ ਅੱਜ ਵੀ ਟੌਰ ਹੈ। ਇੱਥੇ ਸ਼ਾਇਦ ਕੋਈ ਵਿਆਹ 'ਚ ਪਟਵਾਰੀ ਆਇਆ ਹੋਵੇ, ਨਹੀਂ ਤੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਮੈਂ ਵੀ ਜ਼ਿਮੀਂਦਾਰਾਂ ਦਾ ਮੁੰਡਾ, ਮੈਨੂੰ ਚੰਗੀ ਤਰ੍ਹਾਂ ਪਤਾ ਹੈ। ਸਾਡੀ ਵੱਟ ਤੋਂ ਦੀ ਪਟਵਾਰੀ ਲੰਘ ਜਾਵੇ ਨਾ ਤੇ ਕਲੇਜਾ ਧੜਕਣ ਲੱਗ ਪੈਂਦਾ ਵੀ ਕਿਤੇ ਸਾਡੀ ਵੱਢ ਕੇ ਤੇ ਗੁਆਂਢੀਆਂ ਨਾਲ ਨਾ ਜੋੜ ਜੇ। ਇੰਨੀ ਅੱਜ ਵੀ ਚੱਲਦੀ ਆ ਪਟਵਾਰੀ ਦੀ। ਕਹਿੰਦੇ ਉਹਨੂੰ ਕੁੱਤਾ ਪੈ ਗਿਆ, ਉਹਨੇ ਦੋ ਕੁ ਵਾਰੀ ਝਿੜਕਿਆ, ਕਹਿੰਦਾ ਪਿਛਾਂਹ ਜਾ। ਉਹ ਫੇਰ ਆਇਆ ਭੱਜ ਕੇ ਵੱਢਣ ਵਾਸਤੇ ਪਟਵਾਰੀ ਨੂੰ, ਤੇ ਲਾਗੇ ਆਪਣੇ ਸਰਬਜੀਤ ਸਿੰਘ ਵਰਗਾ ਖਲੋਤਾ ਸੀ। ਉਹ ਕਹਿੰਦਾ ਵੀ ਪਟਵਾਰੀ ਸਾਹਿਬ ਤੁਹਾਨੂੰ ਪੈਂਦਾ ਹੈ। ਉਹ ਕਹਿੰਦਾ ਕੁੱਤਾ ਜੂ ਹੋਇਆ ਤਾਂ ਪੈਂਦਾ ਨਾ, ਜਿਹਦੇ ਕੋਲ ਮਰਲਾ ਵੀ ਜ਼ਮੀਨ ਹੁੰਦੀ ਨਾ, ਉਹਨੂੰ ਮੈਂ ਦੱਸ ਦਿੰਦਾ ਵੀ ਪਟਵਾਰੀ ਕਹਿੰਦੇ ਕਿਹਨੂੰ ਆ। ਇੰਨਾ ਟੌਰ ਹੁੰਦਾ ਜੇ ਪਟਵਾਰੀ ਦਾ। ਉਦੋਂ ਵੀ ਵਿਆਹੁਣ ਵਾਸਤੇ ਗਏ ਪਟਵਾਰੀਆਂ ਦੇ ਪੁੱਤ ਨੂੰ ਤੇ ਸਵਾਗਤ ਹੋਇਆ। ਆ ਸੁਣਾਇਓ ਜਰਾ ਕਿਵੇਂ ਗਾ ਰਹੇ ਨੇ। ਕਹਿੰਦੇ ਆਵੋ ਜੀ ਆਇਆਂ ਨੂੰ, ਅਸਾਂ ਤਾਂ ਰਾਹ ਵਿੱਚ ਨੈਣ ਵਿਛਾਏ, ਸਾਂਝਾਂ ਨਵੀਆਂ ਪਾਵਣ ਲਈ ਚੱਲ ਕੇ ਹਮ ਘਰ ਸਾਜਨ ਆਏ। ਬਾਬੇ ਦੀ ਬਾਣੀ ਦਾ ਸ਼ਬਦ ਹੈ, ਹਮ ਘਰ ਸਾਜਨ ਆਏ ਸਾਚੇ ਮੇਲ ਮਿਲਾਏ। ਤੇ ਹਰ ਗੱਲ ਬਾਣੀ ਦੀ ਕਲੀਅਰ ਕੀਤੀ ਹੈ। ਉਹ ਗੱਲ ਵੱਖਰੀ ਵੀ ਅਸਾਂ ਨਹੀਂ ਪੜ੍ਹੀ ਤੇ ਸਾਨੂੰ ਸੋਝੀ ਨਹੀਂ ਆਈ ਅਜੇ। ਮਹਾਰਾਜ ਸੱਚੇ ਪਾਤਸ਼ਾਹ ਤੇ ਹਰ ਗੱਲ, ਦੁਨੀਆ ਦਾ ਕੋਈ ਵੀ ਸਵਾਲ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਰੱਖੋ, ਮਹਾਰਾਜ ਇੱਕ ਸੈਕਿੰਡ ਵਿੱਚ ਹੱਲ ਕਰ ਦਿੰਦੇ ਨੇ। ਜਿਨ੍ਹਾਂ ਨੂੰ ਬਾਣੀ ਆਉਂਦੀ ਹੈ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਿਆ, ਉਹਨਾਂ ਨੂੰ ਪਤਾ ਹੈ ਦੁਨੀਆ ਦਾ ਕੋਈ ਐਸਾ ਸਵਾਲ ਨਹੀਂ ਜਿਹੜਾ ਮੇਰੇ ਬਾਪੂ ਨੇ ਹੱਲ ਨਾ ਕੀਤਾ ਹੋਵੇ। ਅਜੇ ਤੱਕ ਸਾਨੂੰ ਵਿਸ਼ਵਾਸ ਨਹੀਂ ਬੱਝਾ। ਸੁਣਿਓ ਜਰਾ ਜਿਹੜੀ ਗੱਲ ਮਹਾਰਾਜ ਨੇ ਕਹੀ ਨਾ, ਹਮ ਘਰ ਸਾਜਨ ਆਏ। ਕਿਹੜੇ ਸਾਜਨ? ਉਹ ਸੱਜਣ ਆਏ ਹੈ ਜਿਨ੍ਹਾਂ ਦੇ ਨਾਲ ਬੜੀ ਪਿਆਰੀ ਸਾਂਝ ਬਣਨੀ ਹੈ ਤੇ ਜੁਗਾਂ ਜੁਗਾਂ ਤੱਕ ਇਹ ਸਾਂਝ ਕਾਇਮ ਰਵੇ। ਦੋਵਾਂ ਪਰਿਵਾਰਾਂ ਦਾ ਮੇਲ ਸਨਮੇਲ ਬਟਾਲੇ ਦੀ ਧਰਤੀ ਅੰਦਰ ਹੋਇਆ। ਇੱਕ ਦੂਜੇ ਨੂੰ ਗਲੇ ਲਾ ਲਾ ਕੇ ਖੁਸ਼ੀ ਦਾ ਇਜ਼ਹਾਰ ਕਰਦਿਆਂ ਬਾਬਾ ਮੂਲ ਚੰਦ ਜੀ ਦਾ ਪਰਿਵਾਰ ਗੁਰੂ ਨਾਨਕ ਦੀ ਬਰਾਤ ਨੂੰ ਇੰਜ ਕਹੀ ਜਾਂਦਾ।
ਹੋ ਆਵੋ ਜੀ ਆਇਆਂ ਨੂੰ, ਅਸਾਂ ਤਾਰਾ ਵਿੱਚ ਨੈਣ ਵਿਛਾਏ। ਆਵੋ ਜੀ ਆਇਆਂ ਨੂੰ, ਅਸਾਂ ਤਾਰਾ ਵਿੱਚ ਨੈਣ ਵਿਛਾਏ। ਸਾਂਝਾਂ ਨਵੀਆਂ ਪਾਵਣ ਲਈ ਚੱਲ ਕੇ ਹਮ ਘਰ ਸਾਜਨ ਆਏ। ਸਾਂਝਾਂ ਨਵੀਆਂ ਪਾਵਣ ਲਈ ਚੱਲ ਕੇ ਹਮ ਘਰ ਸਾਜਨ ਆਏ। ਠੰਡ ਪੈ ਗਈ ਅੱਖੀਆਂ ਨੂੰ ਦਰਸ਼ਨ ਸੰਤ ਜਨਾਂ ਦੇ ਕਰਕੇ। ਠੰਡ ਪੈ ਗਈ ਅੱਖੀਆਂ ਨੂੰ ਦਰਸ਼ਨ ਸੰਤ ਜਨਾਂ ਦੇ ਕਰਕੇ। ਸਦਕੇ ਉਹਨਾਂ ਰਾਹਾਂ ਤੋਂ ਆਏ ਪੈਰ ਜਿਨ੍ਹਾਂ ਦੇ ਧਰ ਕੇ। ਸਦਕੇ ਉਹਨਾਂ ਰਾਹਾਂ ਤੋਂ ਆਏ ਪੈਰ ਜਿਨ੍ਹਾਂ ਦੇ ਧਰ ਕੇ।
ਆਵੋ ਜੀ ਆਇਆਂ ਨੂੰ, ਅਸਾਂ ਤਾਰਾ ਵਿੱਚ ਨੈਣ ਵਿਛਾਏ। ਆਵੋ ਜੀ ਆਇਆਂ ਨੂੰ, ਅਸਾਂ ਤਾਰਾ ਵਿੱਚ ਨੈਣ ਵਿਛਾਏ।
ਸਾਂਝਾਂ ਨਵੀਆਂ ਪਾਵਣ ਲਈ ਚੱਲ ਕੇ ਹਮ ਘਰ ਸਾਜਨ ਆਏ। ਸਾਂਝਾਂ ਨਵੀਆਂ ਪਾਵਣ ਲਈ ਚੱਲ ਕੇ ਹਮ ਘਰ ਸਾਜਨ ਆਏ। ਉਹ ਸਦਰਾਂ ਦੀ ਸਰਕਲ ਤੇ, ਸਦਰਾਂ ਦੀ ਸਰਕਲ ਤੇ, ਸਦਰਾਂ ਦੀ ਸਰਕਲ ਤੇ ਦਿੱਤੀ ਦਸਤਕ ਨਵਿਆਂ ਚਾਵਾਂ। ਚਾਅ ਪੂਰੇ ਹੋ ਗਏ ਨੇ, ਚੱਲੀਆਂ ਖੁਸ਼ੀਆਂ ਨਾਲ ਹਵਾਵਾਂ, ਚਾਅ ਪੂਰੇ ਹੋ ਗਏ ਨੇ, ਚੱਲੀਆਂ ਖੁਸ਼ੀਆਂ ਨਾਲ ਹਵਾਵਾਂ।
ਹਾਸੇ ਡੁੱਲ ਡੁੱਲ ਪੈਂਦੇ ਨੇ, ਹਾਸੇ ਡੁੱਲ ਡੁੱਲ ਪੈਂਦੇ ਨੇ, ਸਾਥੋਂ ਚਾਅ ਨਾ ਸਾਂਭਿਆ ਜਾਏ। ਹਾਸੇ ਡੁੱਲ ਡੁੱਲ ਪੈਂਦੇ ਨੇ, ਸਾਥੋਂ ਚਾਅ ਨਾ ਸਾਂਭਿਆ ਜਾਏ।
ਸਾਂਝਾਂ ਨਵੀਆਂ ਪਾਵਣ ਲਈ ਚੱਲ ਕੇ ਹਮ ਘਰ ਸਾਜਨ ਆਏ। ਸਾਂਝਾਂ ਨਵੀਆਂ ਪਾਵਣ ਲਈ ਚੱਲ ਕੇ ਹਮ ਘਰ ਸਾਜਨ ਆਏ। ਰਿਸ਼ਤਾ ਪਿਆਰ ਮੁਹੱਬਤ ਦਾ, ਰਿਸ਼ਤਾ ਪਿਆਰ ਮੁਹੱਬਤ ਦਾ, ਸ਼ਾਲਾ ਨਿਭ ਜਾਏ ਉਮਰਾਂ ਤੋੜੀ। ਰਿਸ਼ਤਾ ਪਿਆਰ ਮੁਹੱਬਤ ਦਾ, ਸ਼ਾਲਾ ਨਿਭ ਜਾਏ ਉਮਰਾਂ ਤੋੜੀ। ਇੱਕ ਧੁਰ ਦਰਗਾਹ ਵਿੱਚੋਂ ਸੱਚੇ ਰੱਬ ਨੇ ਬਣਾਈ ਜੋੜੀ। ਇੱਕ ਧੁਰ ਦਰਗਾਹ ਵਿੱਚੋਂ ਸੱਚੇ ਰੱਬ ਨੇ ਬਣਾਈ ਜੋੜੀ।
ਖੁਸ਼ੀਆਂ ਦਾ ਮੀਂਹ ਵਰਿਆ, ਰੱਬ ਨੇ ਸੋਹਣੇ ਢੋ ਢੁਕਾਏ। ਖੁਸ਼ੀਆਂ ਦਾ ਮੀਂਹ ਵਰਿਆ, ਰੱਬ ਨੇ ਸੋਹਣੇ ਢੋ ਢੁਕਾਏ।
ਸਾਂਝਾਂ ਨਵੀਆਂ ਪਾਵਣ ਲਈ ਚੱਲ ਕੇ ਹਮ ਘਰ ਸਾਜਨ ਆਏ। ਸਾਂਝਾਂ ਨਵੀਆਂ ਪਾਵਣ ਲਈ ਚੱਲ ਕੇ ਹਮ ਘਰ ਸਾਜਨ ਆਏ। ਸੱਚੇ ਰੱਬ ਨੇ ਮੇਲ ਮਿਲਾਇਆ, ਸੋਹਣਾ ਸਮਾਂ ਸੁਹਾਵਣਾ ਹੈ। ਸੱਚੇ ਰੱਬ ਨੇ ਮੇਲ ਮਿਲਾਇਆ, ਕਰ ਕਿਰਪਾ ਮੇਲ ਲਵੋ, ਵੇਲਾ ਹੈ ਮਿਲਣੀ ਦਾ ਆਇਆ। ਕਰ ਕਿਰਪਾ ਮੇਲ ਲਵੋ, ਵੇਲਾ ਹੈ ਸ਼ਗਨਾਂ ਦਾ ਆਇਆ।
ਚੰਨ ਪਾਰਸ ਕਹਿੰਦਾ ਹੈ, ਚੰਨ ਪਾਰਸ ਕਹਿੰਦਾ ਹੈ ਐਸਾ ਵੇਲਾ ਸਭ ਤੇ ਆਏ। ਚੰਨ ਪਾਰਸ ਕਹਿੰਦਾ ਹੈ ਐਸਾ ਵੇਲਾ ਸਭ ਤੇ ਆਏ।
ਸਾਂਝਾਂ ਨਵੀਆਂ ਪਾਵਣ ਲਈ ਚੱਲ ਕੇ ਹਮ ਘਰ ਸਾਜਨ ਆਏ। ਸਾਂਝਾਂ ਨਵੀਆਂ ਪਾਵਣ ਲਈ ਚੱਲ ਕੇ ਹਮ ਘਰ ਸਾਜਨ ਆਏ। ਚੱਲ ਕੇ ਹਮ ਘਰ ਸਾਜਨ ਆਏ। ਚੱਲ ਕੇ ਹਮ ਘਰ ਸਾਜਨ ਆਏ। ਹੋ।
ਇੱਕ ਵਾਰ ਸਾਰੀ ਸੰਗਤ ਗੱਜ ਕੇ ਚੜ੍ਹਦੀ ਕਲਾ ਵਿੱਚ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਰਾਤ ਰਹੀ ਬਰਾਤ ਰਾਤ, ਅੱਜ ਵਰਗਾ ਸਮਾਂ ਨਹੀਂ ਸੀ। ਹੁਣ ਤੇ ਵਿਆਹ ਹੀ ਸਾਰਾ ਚਾਰ ਘੰਟਿਆਂ ਦਾ ਵੀ ਬਾਰਾਂ ਕੁ ਵਜੇ ਤਿਆਰੀ ਕਰਕੇ ਚਲੇ ਗਏ ਪੈਲਸ ਵਿੱਚ, ਖਾਧਾ ਪੀਤਾ ਤੇ ਉੱਥੇ ਹੀ ਸ਼ਗਨਾਂ ਵਾਲੀ ਚਿੱਠੀ ਫੜਾਈ, ਪੰਜਾਹ ਲਓ ਭਾਈ ਸਾਡੇ ਵੱਲੋਂ ਪਿਆਰ ਸਤਿਕਾਰ, ਤੇ ਮੁੜ ਕੇ ਉੱਥੋਂ ਚਾਲਾ ਮਾਰਿਆ ਘਰ ਨੂੰ ਆ ਗਏ। ਉਧਰ ਵਿਆਹ ਵਾਲੇ ਪਰਿਵਾਰ ਵੀ ਚਾਰ ਘੰਟਿਆਂ ਬਾਅਦ ਹੀ ਡੋਲੀ ਤੁਰ ਜਾਂਦੀ ਹੈ, ਘਰੋਂ ਘਰੀ ਆ ਜਾਂਦੇ। ਜੰਨ ਵਿੱਚ ਤੇ ਬਰਾਤ ਵਿੱਚ ਅੰਤਰ ਹੈ, ਸਿਆਣੇ ਸਰੋਤੇ ਬੈਠੇ ਹੈ। ਜਨੇਤ ਸ਼ਬਦ ਸੀਗਾ ਪੁਰਾਣਾ, ਜਨੇਤ ਤੋਂ ਸ਼ਾਰਟ ਸ਼ਬਦ ਵਿੱਚ ਅਸੀਂ ਜੰਨ ਬਣਾ ਲਿਆ। ਆਮ ਪੰਜਾਬੀ ਵਿੱਚ ਅਸੀਂ ਜੰਜ ਵੀ ਕਹਿੰਦੇ ਹਾਂ। ਇੱਕ ਸ਼ਬਦ ਹੈ ਬਰਾਤ। ਬਰਾਤ ਤੇ ਜੰਨ ਵਿੱਚ ਅੰਤਰ ਹੈ। ਜੰਨ ਉਹ ਹੈ ਜਿਹੜੀ ਦਿਨ ਵੇਲੇ ਜਾਂਦੀ ਤੇ ਦਿਨ ਵੇਲੇ ਵਾਪਸ ਆ ਜਾਂਦੀ। ਬਰਾਤ ਉਹ ਹੈ ਜਿਹੜੀ ਰਾਤ ਰਹਿੰਦੀ ਹੈ ਤੇ ਅਗਲੇ ਦਿਨ ਆਉਂਦੀ ਆ, ਬਾ ਪਲੱਸ ਰਾਤ, ਇੱਥੋਂ ਬਰਾਤ ਸ਼ਬਦ ਬਣਦਾ ਹੈ। ਗੁਰੂ ਨਾਨਕ ਸਾਹਿਬ ਦੀ ਬਰਾਤ ਗਈ ਹੈ, ਮੇਲ ਮਿਲਾਪ ਹੋਇਆ, ਸਾਰੀ ਰਾਤ ਸਮਾਧੀਆਂ ਲੱਗੀਆਂ ਰਹੀਆਂ। ਉੱਥੇ ਕਿਸੇ ਨੇ ਟੱਪੇ ਨਹੀਂ ਗਾਏ, ਉੱਥੇ ਕਿਸੇ ਨੇ ਮਿਰਜ਼ਾ ਨਹੀਂ ਗਾਇਆ, ਕਿਸੇ ਨੇ ਸੱਸੀ ਸੋਹਣੀ ਦੀ ਗੱਲ ਨਹੀਂ ਕੀਤੀ, ਉੱਥੇ ਕੋਈ ਲੱਚਰਤਾ ਨਹੀਂ ਸੀ। ਗੁਰੂ ਨਾਨਕ ਸਾਹਿਬ ਦੀ ਬਰਾਤ ਵਿੱਚ ਕੀਰਤਨ ਹੋ ਰਿਹਾ। ਕੀਰਤਨ ਬੀਬੀਆਂ ਦੇ ਚੇਤੇ ਰੱਖਣ ਵਾਲੀ ਗੱਲ ਹੈ। ਸੱਤ ਰੁਪਈਆਂ ਦੀ ਰਬਾਬ ਬਣਾ ਕੇ ਦਿੱਤੀ ਭੈਣ ਨਾਨਕੀ ਨੇ ਫਰੰਦੇ ਮਿਸਤਰੀ ਕੋਲੋਂ, ਫਰੰਦਿਆ ਰਬਾਬ ਬਣਾ, ਸੋਹਣੀ ਰਬਾਬ ਬਣਾਵੀਂ, ਤੁਣ ਦੀ ਲੱਕੜ ਲਾ ਕੇ ਤੇ ਉੱਤੇ ਕੋਕੇ ਲਾ, ਐਨ ਵਧੀਆ ਰੀਝ ਨਾਲ ਰਬਾਬ ਤਿਆਰ ਕਰਕੇ ਦੇ। ਤੇ ਫਰੰਦਾ ਮਿਸਤਰੀ ਕਹਿੰਦਾ ਵੀ ਭੈਣ ਜੀ ਸੱਤ ਮੋਹਰਾਂ ਲੱਗਣਗੀਆਂ, ਸੱਤ। ਹੁਣ ਆਮ ਬੰਦੇ ਨੂੰ ਜਾਪਦਾ ਵੀ ਕਿੱਡੀ ਕੁ ਮਹਿੰਗੀ ਰਬਾਬ ਸੀ, ਪਰ ਨਹੀਂ। ਜੇ ਪੁਰਾਤਨ ਸਵਾ ਪੰਜ ਸੌ ਸਾਲ ਪਿਛਾਂਹ ਜਾਈਏ ਨਾ, ਤੇ ਉਦੋਂ ਸੱਤ ਰੁਪਈਆਂ ਦੀ ਕੀਮਤ ਅੱਜ ਦੇ ਸੱਤਰ ਹਜ਼ਾਰ ਰੁਪਈਆਂ ਵਰਗੀ ਸੀ। ਮੇਰੇ ਦਾਦਾ ਜੀ ਇੱਕ ਸੌ ਚੌਦਾਂ ਸਾਲ ਦੇ ਹੋ ਕੇ ਗੁਜ਼ਰੇ ਆ। ਬੱਬਰ ਅਕਾਲੀ ਮੂਵਮੈਂਟ ਵਿੱਚ ਵੱਡੀ ਸੇਵਾ ਨਿਭਾਉਣ ਵਾਲੇ ਦੇਸ਼ ਭਗਤ ਬਾਪੂ ਸੋਹਣ ਸਿੰਘ ਜੀ ਅਕਾਲੀ ਮੇਰੇ ਦਾਦਾ ਜੀ ਹੈ। ਮੈਂ ਉਹਨਾਂ ਦਾ ਸਕਾ ਪੋਤਰਾ, ਐਵੇਂ ਪਿੰਡ ਚੋਂ ਨਹੀਂ ਮੈਂ ਕਿਸੇ ਦਾ ਨਾਂ ਲੈ ਰਿਹਾ। ਮੇਰਾ ਦਾਦਾ, ਉਹਨੇ ਬੜਾ ਚਿਰ ਸੇਵਾ ਕੀਤੀ ਕੌਮ ਦੀ।
ਘਰੋਂ ਬੇਘਰ ਹੋ ਕੇ ਬੱਬਰ ਅਕਾਲੀਆਂ ਵਿੱਚ ਰਹਿ ਕੇ ਅੰਗਰੇਜ਼ ਨੂੰ ਕੱਢਣ ਵਾਸਤੇ, ਦੇਸ਼ ਦੀ ਆਜ਼ਾਦੀ ਵਾਸਤੇ ਵੱਡਾ ਹਿੱਸਾ ਪਾਇਆ। ਲਾਸਟ ਸਮੇਂ ਅਸਾਂ ਉਹਨਾਂ ਦੀ ਗੋਦੀ ਦਾ ਬੜਾ ਨਿੱਘ ਮਾਣਿਆ। ਉਹਨਾਂ ਨੇ ਸਾਨੂੰ ਗੱਲਾਂ ਸੁਣਾਉਣੀਆਂ, ਕਹਿਣਾ ਜਦੋਂ ਅਸੀਂ ਜਵਾਨੀ 'ਚ ਹੁੰਦੇ ਸੀ ਨਾ, ਉਦੋਂ ਇੱਕ ਰੁਪਈਏ ਦਾ ਕਿਲੋ ਘਿਓ ਆ ਜਾਂਦਾ ਸੀ ਤੇ ਇੱਕ ਰੁਪਈਏ ਦੀ ਮਣ ਕਣਕ ਆਉਂਦੀ ਸੀ। ਅਸਾਂ ਆਖਣਾ ਬਾਪੂ ਕਿਹੜੇ ਵੇਲਿਆਂ ਦੀਆਂ ਗੱਲਾਂ ਕਰਦਾ ਹੈ, ਸੱਚਾਈ ਹੈ। ਜੇ ਅੱਜ ਦੀ ਗੱਲ ਕਰੀਏ ਨਾ ਤੇ ਅੱਜ ਜਿੰਨੀ ਮਹਿੰਗਾਈ ਹੋ ਗਈ ਹੈ, ਵਾਕਿਆ ਹੀ ਉਦੋਂ ਪਛਾਂ ਜਾਇਆ ਜਾਏ ਤੇ ਭੈਣ ਨਾਨਕੀ ਨੇ ਜਦੋਂ ਸੱਤ ਰੁਪਈਏ ਦਿੱਤੇ ਫਰੰਦੇ ਨੂੰ, ਉਹ ਅੱਜ ਦੇ ਸੱਤਰ ਹਜ਼ਾਰ ਵਰਗੇ ਸਨ। ਹੁਣ ਪੈਸੇ ਦੀ ਕੀਮਤ ਨਹੀਂ ਰਹੀ। ਹੁਣ ਤਾਂ ਕਿਸੇ ਦੇ ਘਰ ਜਾਈਏ ਨਾ।